ਪੰਜਾਬ ਭਰ 'ਚ ਵਸਣ ਵਾਲੇ ਪੰਜਾਬੀਆਂ ਨੂੰ ਅਸੀਂ ਇਹ ਦੱਸਣਾ ਚਾਹਾਂਗੇ ਕਿ ਜਿਹੜਾ ਸਮੁੱਚੀ ਮਾਨਵਤਾ ਦੇ ਭਲੇ ਵਾਲਾ ਕਾਰਜ ਧੰਨ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਨੇ ਸਰਬੱਤ ਦੇ ਭਲੇ ਦੇ ਨਾਅਰੇ ਹੇਠ ਬੁਲੰਦ ਕੀਤਾ, ਉਸ ਨੂੰ ਬੇਗਮਪੁਰਾ, ਆਜ਼ਾਦ ਫਿਜ਼ਾ, ਕਈ ਤਰ੍ਹਾਂ ਦੇ ਸ਼ਬਦ ਦਿੱਤੇ। ਨੌ ਗੁਰੂ ਸਾਹਿਬਾਨਾਂ ਨੇ ਜਿਸ ਨੂੰ ਜਿਉਂਦਾ ਰੱਖਿਆ, ਬਾਬਾ ਬੰਦਾ ਸਿੰਘ ਬਹਾਦਰ, ਸਿੱਖ ਮਿਸਲਾਂ, ਸ਼ੇਰੇ ਪੰਜਾਬ, ਇਹਨਾਂ ਸਾਰਿਆਂ ਨੇ ਉੱਥੇ ਵੱਡੀਆਂ ਘਾਲਣਾਂ ਘਾਲ ਕੇ ਇੱਕ ਸਰਬ ਸਾਂਝੀ ਸਰਕਾਰ, ਸਰਕਾਰੇ ਖਾਲਸਾ ਦਾ ਆਗਾਜ਼ ਕੀਤਾ, ਜਿਸ ਦੇ ਵਿੱਚ ਹਰ ਵਰਗ ਦੇ ਲੋਕ ਤੇ ਹਰ ਵਰਗ ਨੂੰ ਖੁਸ਼ਹਾਲ ਰੱਖਿਆ। ਪੰਜਾਬ ਹਰ ਪੱਖ ਤੋਂ ਖੁਸ਼ਹਾਲ ਦੇਸ਼ ਬਣਿਆ। ਸ਼ੇਰੇ ਪੰਜਾਬ ਦੇ ਅੱਖਾਂ ਮੀਟਣ ਤੋਂ ਬਾਅਦ ਉਹ ਜਿਹੜੀ ਖੁਸ਼ੀ ਸੀ ਪੰਜਾਬ ਦੇ ਲੋਕਾਂ ਤੇ ਪੰਜਾਬ ਦੇ ਵਿੱਚੋਂ ਹਮੇਸ਼ਾ ਲਈ ਖੰਭ ਲਾ ਕੇ ਉੱਡ ਗਈ, ਜਿਸ ਨੂੰ ਮੁੜ ਬਹਾਲੀ ਕਰਨ ਵਾਸਤੇ ਅੱਜ ਤੀਕਰ ਇੱਥੇ ਸਿਆਸੀ ਪਾਰਟੀਆਂ ਰਾਜ ਕਰਨ ਵਾਲੀਆਂ ਨੇ ਰਾਜ ਤਾਂ ਕੀਤਾ, ਪਰ ਰਾਜ ਦਿੱਤਾ ਨਹੀਂ ਕਿਸੇ ਨੂੰ, ਉਲਟਾ ਦੁੱਖ ਦਿੱਤੇ ਨੇ ਹਰ ਪੱਖ ਤੋਂ। ਮੁੜ ਪੰਜਾਬ ਉਸੇ ਦੀ ਬਹਾਲੀ ਵਾਸਤੇ ਸ਼ੇਰੇ ਪੰਜਾਬ ਦਲ ਦਾ ਆਗਾਜ਼ ਕੀਤਾ ਗਿਆ ਤੇ ਸ਼ੇਰੇ ਪੰਜਾਬ ਦਲ ਦਾ ਅੱਜ ਪਲੇਠਾ ਇਜਲਾਸ ਸ਼ੇਰੇ ਪੰਜਾਬ ਦੀ ਇੱਕ ਸੌ ਪਚਾਸਵੀਂ ਬਰਸੀ ਮੌਕੇ ਜਿਹੜਾ ਆਗਾਜ਼ ਕੀਤਾ ਗਿਆ ਸੀ, ਪਹਿਲਾ ਪਲੇਠਾ ਇਜਲਾਸ ਕਰਕੇ ਅੱਜ ਸ੍ਰੀ ਅਕਾਲ ਤਖਤ ਸਾਹਿਬ ਵਿਖੇ ਪਹਿਲਾਂ ਸਵੇਰੇ ਨੌ ਵਜੇ ਅਰਦਾਸ ਕੀਤੀ ਗਈ। ਉਦੋਂ ਬਾਅਦ ਇਹ ਅੱਜ ਇਸ ਹਾਲ ਨੂੰ ਅਸੀਂ ਬਾਬਾ ਬੰਦਾ ਸਿੰਘ ਹਾਲ ਕਹਿ ਰਹੇ ਹਾਂ, ਜਿੰਨਾ ਚਿਰ ਸਾਡੇ ਕੋਲੇ ਉਸ ਹਾਲ ਦੇ ਵਿੱਚ ਬੈਠ ਕੇ ਸ਼ੇਰੇ ਪੰਜਾਬ ਦਲ ਦਾ ਜਥੇਬੰਦਕ ਢਾਂਚਾ ਜਿਹੜਾ ਸੀ ਉਹ ਸਰਬਸੰਮਤੀ ਨਾਲ ਐਲਾਨ ਕੀਤਾ ਗਿਆ, ਜਿਸ ਦੇ ਵਿੱਚ ਮੁੱਖ ਸੇਵਾਦਾਰ ਵਜੋਂ ਉਹਨਾਂ ਦਾਸ ਦੀ ਡਿਊਟੀ ਲਾਈ। ਭਾਵੇਂ ਕਿ ਮੈਂ ਪ੍ਰਧਾਨਗੀ ਲਈ ਨਹੀਂ ਸੀਗਾ, ਮੈਂ ਤੇ ਪ੍ਰਧਾਨ ਲਾਉਣ ਦੀ ਗੱਲ ਕਰਦਾ, ਪਰ ਸਾਰਿਆਂ ਦੇ ਫੈਸਲੇ ਅੱਗੇ ਸਿਰ ਝੁਕਾਉਂਦਾ ਹੋਇਆ ਗੁਰੂ ਸਾਹਿਬ ਦੀ ਕਿਰਪਾ ਤੇ ਇਹਨਾਂ ਭਰਾਵਾਂ ਸਾਰਿਆਂ ਦੀਆਂ ਅਸੀਸਾਂ ਸਦਕਾ ਸ਼ੇਰੇ ਪੰਜਾਬ ਦਲ ਦਾ ਮੁੱਖ ਸੇਵਾਦਾਰ ਅੱਜ ਉਹਨਾਂ ਨੇ ਦਾਸ ਨੂੰ ਐਲਾਨਿਆ ਤੇ ਤੁਹਾਡੇ ਸਾਹਮਣੇ ਫਿਰ ਇਹਨਾਂ ਵੱਲੋਂ ਜਿਹੜੀ ਡਿਊਟੀ ਲਾਈ ਗਈ ਸਾਡੇ ਪੰਜ ਮੈਂਬਰੀ ਕਮੇਟੀ ਵੱਲੋਂ, ਜਿਹਦੇ ਵਿੱਚ ਡਾਕਟਰ ਪਰਮਜੀਤ ਸਿੰਘ ਐਡਵੋਕੇਟ, ਬੀਬੀ ਪਰਮਜੀਤ ਕੌਰ ਔਜਲਾ ਲੁਧਿਆਣੇ ਤੋਂ, ਭਾਈ ਪ੍ਰੇਮ ਸਿੰਘ ਜੀ ਖਾਲਸਾ, ਭਾਈ ਗੁਰਬਤਨ ਸਿੰਘ ਜੀ ਹੁਸ਼ਿਆਰਪੁਰ ਤੋਂ ਤੇ ਭਾਈ ਅਵਤਾਰ ਸਿੰਘ ਜੀ ਖਾਲਸਾ ਪੰਜ ਮੈਂਬਰੀ ਚ ਨੇ। ਇਹ ਉਹ ਸਿੰਘ ਨੇ ਜਿਨ੍ਹਾਂ ਦੇ ਦਾਦੇ ਨੇ ਸ਼੍ਰੋਮਣੀ ਕਮੇਟੀ ਬਣਾਈ ਤੇ ਜਿਨ੍ਹਾਂ ਦੇ ਦਾਦੇ ਨੇ ਸ਼੍ਰੋਮਣੀ ਅਕਾਲੀ ਦਲ ਬਣਾਇਆ, ਅੱਜ ਉਹਨਾਂ ਦਾ ਪੋਤਰਾ ਪੰਜ ਮੈਂਬਰੀ 'ਚ ਬੈਠ ਕੇ ਸ਼ੇਰੇ ਪੰਜਾਬ ਦਲ ਦਾ ਆਗਾਜ਼ ਕਰਵਾ ਰਿਹਾ ਸੀਗਾ। ਆਗਾਜ਼ ਹੋਇਆ, ਐਲਾਨ ਹੋਇਆ, ਗਠਿਤ ਕੀਤਾ ਗਿਆ ਢਾਂਚਾ। ਉਸ ਤੋਂ ਬਾਅਦ ਮੇਰੇ ਨਾਲ ਜਿਹੜੀ ਟੀਮ ਕੰਮ ਕਰੇਗੀ, ਭਾਈ ਗੁਰਮੀਤ ਸਿੰਘ ਥੂਹੀ, ਇਹ ਸਾਡੇ ਮੀਤ ਪ੍ਰਧਾਨ ਹੋਣਗੇ। ਉਦੋਂ ਬਾਅਦ ਸਾਡੇ ਤਾਂ ਕਿ ਵਧੀਆ ਢੰਗ ਨਾਲ ਅਸੀਂ ਕੰਮਕਾਜ ਵੇਖ ਸਕੀਏ। ਸਾਡੇ ਨਾਲ ਗੁਰਪ੍ਰੀਤ ਸਿੰਘ ਭਾਈ ਉੱਥੋਂ ਪਠਾਨਕੋਟ ਤੋਂ, ਭਾਈ ਸੇਵਾ ਸਿੰਘ ਫਤਿਹਗੜ੍ਹ ਸਾਹਿਬ ਤੋਂ, ਇਸ ਤਰ੍ਹਾਂ ਇਹ ਸਾਡੀ ਸਾਰੀ ਜਿਹੜੀ ਟੀਮ ਆ ਉਹ ਬਾਰਾਂ ਸਿੰਘਾਂ ਦੀ ਅੱਜ ਇੱਥੇ ਗਠਿਤ ਕੀਤੀ ਗਈ ਹੈ, ਜਿਹੜੀ ਅਸੀਂ ਪ੍ਰੈਸ ਦੇ ਜ਼ਰੀਏ ਪੰਜਾਬ ਦੇ ਲੋਕਾਂ ਦੇ ਸਾਹਮਣੇ ਰੱਖ ਰਹੇ ਹਾਂ ਤੇ ਇਹ ਬੇਨਤੀ ਕਰਦੇ ਆਓ, ਜਿਹੜੇ ਕਹਿ ਰਹੇ ਸੀ ਅਕਾਲੀ ਦਲ ਦਾ ਭੋਗ ਪੈ ਗਿਆ, ਨਹੀਂ, ਅਕਾਲੀ ਦਲ ਦਾ ਭੋਗ ਨਾ ਪਿਆ ਸੀ ਨਾ ਪੈਣਾ ਆ। ਅਕਾਲੀ ਦਲ ਦੀ ਘਾਟ, ਪੰਥਕ ਪਾਰਟੀ ਦੀ ਘਾਟ, ਖੇਤਰੀ ਪਾਰਟੀ ਦੀ ਘਾਟ ਸ਼ੇਰੇ ਪੰਜਾਬ ਦਲ ਪੂਰੀ ਕਰੇਗਾ।